ਗੁਰਦੁਆਰਾ ਜੋਤੀ ਸਰੂਪ ਸਾਹਿਬ ਤੋਂ ਸ਼ੁਰੂ ਹੋ ਕੇ ਕੌਮੀ ਇਰਸਾਫ ਮੋਰਚੇ ਤੱਕ ਕੱਢਿਆ ਗਿਆ ਵਿਸ਼ਾਲ ਰੋਸ ਮਾਰਚ ਬੰਦੀ ਸਿੰਘਾਂ ਦੀ ਰਿਹਾਈ ਲਈ ਪੰਜਾਬ ਦੇ ਗਵਰਨਰ ਨੂੰ ਦਿੱਤਾ ਜਾਵੇਗਾ ਮੰਗ ਪੱਤਰ ਚੰਡੀਗੜ੍ਹ ਮੁਹਾਲੀ ਬਾਡਰ ਤੇ ਉੱਤੇ ਪਿਛਲੇ 1 ਸਾਲ ਤੋਂ ਕੌਮੀ ਇਨਸਾਫ ਮੋਰਚਾ ਚੱਲ ਰਿਹਾ ਜਿਸ ਦੇ ਵਿੱਚ ਮਨੁੱਖੀ ਅਧਿਕਾਰਾਂ ਦੀ ਮੰਗ ਕੀਤੀ ਜਾ ਰਹੀ ਆ ਤਮਾਮ ਉਹਨਾਂ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਕੀਤੀ ਜਾ ਰਹੀ ਆ ਜੋ ਲੰਬੇ ਸਮੇਂ ਤੋਂ ਜੇਲ੍ਹਾਂ ਦੇ ਵਿੱਚ ਬੰਦ ਨੇ ਅਤੇ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ ਤਾਂ ਹਰ ਵਾਰ ਕੌਮੀ ਇਨਸਾਫ ਮੋਰਚੇ ਦੇ ਵੱਲੋਂ ਨਵੇਂ-ਨਵੇਂ ਪ੍ਰੋਗਰਾਮ ਉਲੀਕੇ ਜਾਂਦੇ ਨੇ ਅਤੇ ਨਵੇਂ-ਨਵੇਂ ਜਿਹੜੇ ਮਾਰਚ ਵੀ ਕੱਢੇ ਜਾਂਦੇ ਨੇ ਤਾਂ ਗੁਰਦੁਆਰਾ ਜੋਤੀ ਸਰੂਪ ਸਾਹਿਬ ਤੋਂ ਸ਼ੁਰੂ ਹੋ ਕੇ ਇਹ ਰੋਸ ਮਾਰਚ ਇੱਕ ਵਿਸ਼ਾਲ ਰੂਪ ਦੇ ਵਿੱਚ ਰੋਸ ਮਾਰਚ ਕੱਢਿਆ ਗਿਆ ਜੋ ਕਿ ਕੌਮੀ ਇਨਸਾਫ ਮੋਰਚੇ ਤੇ ਜਾ ਕੇ ਸਮਾਪਤ ਹੋਵੇਗਾ ਅਤੇ ਪੰਜਾਬ ਦੇ ਗਵਰਨਰ ਨੂੰ ਜਾ ਕੇ ਜਿਹੜਾ ਮੰਗ ਪੱਤਰ ਵੀ ਦਿੱਤਾ ਜਾਵੇਗਾ ਤਾਂ ਜੋ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਕੇਂਦਰ ਸਰਕਾਰ ਤੱਕ ਪਹੁੰਚਾਈ ਜਾ ਸਕੇ ਕੇਂਦਰ ਸਰਕਾਰ ਨੂੰ ਅਪੀਲ ਕੀਤੀ ਗਈ ਹੈ ਕਿ ਬੰਦੀ ਸਿੰਘ ਜਿਹੜੇ ਜੇਲ੍ਹਾਂ ਦੇ ਵਿੱਚ ਬੰਦ ਨੇ ਉਹਨਾਂ ਦੀ ਰਿਹਾਈ ਹੋਣੀ ਚਾਹੀਦੀ ਹੈ ਅਤੇ ਉਹਨਾਂ ਦੀ ਰਿਹਾਈ ਦੇ ਲਈ ਕੇਂਦਰ ਸਰਕਾਰ ਦੇ ਵਿਰੋਧ ਦੇ ਵਿੱਚ ਕੌਮੀ ਇਨਸਾਫ ਮੋਰਚਾ ਵੀ ਪਿਛਲੇ 1 ਸਾਲ ਤੋਂ ਚੰਡੀਗੜ੍ਹ ਮੁਹਾਲੀ ਬਾਰਡਰ ਦੇ ਉੱਤੇ ਲੱਗਿਆ ਹੋਇਆ ਪਰ ਹਾਲੇ ਤੱਕ ਵੀ ਜਿਹੜਾ ਸਰਕਾਰਾਂ ਇਸ ਕਦਰ ਜਿਹੜਾ ਕੋਈ ਵੀ ਧਿਆਨ ਨਹੀਂ ਦੇ ਰਹੀਆਂ ਕਿਉਂਕਿ ਪਿੱਤੇ ਦਿਨੀ ਭਾਈ ਬਲਵੰਤ ਸਿੰਘ ਰਾਜਵਾਨਾ ਦਾ ਕੇਸ ਵੀ ਕਾਫੀ ਜ਼ਿਆਦਾ ਹਾਈਲਾਈਟ ਹੋਇਆ ਬਲਵੰਤ ਸਿੰਘ ਰਾਜਵਾਨਾ ਨੂੰ ਪੋਖਰ ਤਲ ਤੇ ਵੀ ਬੈਠਣਾ ਪਿਆ ਹਾਲਾਂਕਿ ਬਹੁਤ ਸਾਰੇ ਬੰਦੀ ਸਿੰਘਾਂ ਨੂੰ ਜਿਹੜੀ ਪੈਰੋਲ ਮਿਲਣੀ ਸ਼ੁਰੂ ਹੋ ਗਈ ਆ ਬਹੁਤ ਜਥੇਦਾਰ ਜੇਕਰ ਹਵਾਰਾ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਕਈ ਕੇਸ ਜਿਹੜੇ ਖਾਰਜ ਵੀ ਹੋ ਚੁੱਕੇ ਨੇ ਤਾਂ ਇਸ ਤੋਂ ਇਲਾਵਾ ਜਿਹੜੇ ਹੋਰ ਹਾਲੇ ਬੰਦੀ ਸਿੰਘ ਨੇ ਗੱਲ ਕੀਤੀ ਜਾਵੇ ਤਾਂ ਪੂਰਨ ਤੌਰ ਦੇ ਉੱਤੇ ਬੰਦੀ ਸਿੰਘਾਂ ਦੀ ਕਿਸੇ ਦੀ ਵੀ ਰਿਹਾਈ ਨਹੀਂ ਹੋਈ ਆ ਜਿਸ ਨੂੰ ਲੈ ਕੇ ਕੌਮੀ ਇਨਸਾਫ ਮੋਰਚਾ ਲਗਾਇਆ ਗਿਆ ਅਤੇ ਮੰਗਾਂ ਰੱਖੀਆਂ ਜਾ ਰਹੀਆਂ ਨੇ ਤੇ ਅੱਜ ਇਹ ਪੈਦਲ ਮਾਰਚ ਕੀਤਾ ਗਿਆ ਜਿਸ ਤੇ ਵਿੱਚ ਵੱਡੀ ਗਿਣਤੀ ਦੇ ਵਿੱਚ ਜੜੀਆਂ ਸੰਗਤਾਂ ਵੀ ਨਤਮਸਤਕ ਹੋਈਆਂ ਨੇ ਕ੍ਰਿਕਟ ਚਾ ਰਹੇ ਆ ਔਰ ਮੰਗ ਕਰ ਰਹੇ ਆ ਕੌਮੀ ਮੁੱਦਿਆਂ ਨੂੰ ਲੈ ਕੇ ਜਿਹੜਾ ਕੌਮੀ ਇਨਸਾਫ ਮੋਰਚਾ 7 ਜਨਵਰੀ 2023 ਤੋਂ ਲੱਗਿਆ ਸਰਕਾਰਾਂ ਤੋਂ ਇਨਸਾਫ ਲੈਣ ਵਾਸਤੇ ਕਿਉਂਕਿ 2015 ਚ ਗੁਰੂਗਰਾਹ ਸਾਹਿਬ ਦੀ ਬੇਆਬਦੀਆਂ ਹੋਈਆਂ ਉਹਨਾਂ ਦਾ ਇਨਸਾਫ ਨਹੀਂ ਮਿਲਿਆ ਤੇ ਬਹਿਵਲ ਕਲਾਂ ਗੋਲੀकांड ਹੋਇਆ ਉਹਦਾ ਇਨਸਾਫ ਨਹੀਂ ਮਿਲਿਆ ਸਾਡੇ ਬੰਦੀ ਸਿੰਘ ਜਿਹੜੇ ਸਜ਼ਾਵਾਂ ਵੀ ਪੂਰੀਆਂ ਕਰ ਚੁੱਕੇ ਕੋਰਟ ਵੱਲੋਂ ਮਿਲੀਆਂ ਉਹਦੇ باوجود ਵੀ ਉਹਨਾਂ ਦੀ ਰਿਹਾਈਆਂ ਨਹੀਂ ਹੋ ਰਹੀਆਂ ਸੋ ਸਰਕਾਰਾਂ ਦਾ ਧਿਆਨ ਇਸ ਪਾਸੇ ਲਿਆਉਣ ਵਾਸਤੇ ਅਸੀਂ 7 ਜਨਵਰੀ 2023 ਤੋਂ ਕੌਮੀ ਇਨਸਾਫ ਮੋਰਚਾ ਲਾਇਆ ਜਿਹੜਾ ਮੁਹਾਲੀ ਤੇ ਚੰਡੀਗੜ੍ਹ ਦੀ ਬਾਰਡਰਾਂ ਤੇ ਲੱਗਿਆ ਵਾ ਸੋ ਅੱਜ ਕੌਮੀ ਇਨਸਾਮ ਮੋਰਚੇ ਦੀ ਸਮੁੱਚੀ ਟੀਮ ਵੱਲੋਂ ਪਵਾਦ ਇਲਾਕੇ ਵੱਲੋਂ ਇਹ ਸਾਰੀ ਜਥੇਬੰਦੀਆਂ ਦੇ ਸਹਿਯੋਗ ਨਾਲ ਕਿਸਾਨ ਜਥੇਬੰਦੀਆਂ ਨਿਹੰਗ ਸਿੰਘ ਜਥੇਬੰਦੀਆਂ ਕਾਰਛੇ ਵਾਲਾਈ ਹੋਰ ਵੀ ਜਿੱल्ली ਵੀ ਜਥੇ ਸਤਕਾਰ ਯੋਗ ਜਥੇਬੰਦੀਆਂ ਸਿਮੂ ਨਾਨਕ ਨਾਮ ਲੇਵਾ ਵੱਲੋਂ ਅੱਜ ਦਾ ਇਹ ਪ੍ਰੋਗਰਾਮ ਲਿਖਿਆ ਗਿਆ ਸੀ ਅਸੀਂ ਹੁਣ ਸ਼ਹੀਦਾਂ ਦੇ ਪਵਿੱਤਰ ਸਥਾਨ ਗੁਰਦੁਆਰਾ ਜੋਤੀ ਸਰੂਪ ਪਿੱਤੇ ਉਹਨਾਂ ਦੇ ਸ਼ਹੀਦਾਂ ਦੇ ਚਰਨਾਂ 'ਚ ਅਰਦਾਸ ਕੀਤੀ ਹੈ ਅਰਦਾਸ ਕਰਕੇ ਇਹ ਮਾਰਚ ਰਵਾਨਾ ਹੋ ਰਿਹਾ ਸੋ ਅਸੀਂ ਜਿੱਥੇ ਅਰਦਾਸ ਮੋਰਚੇ ਦੀ ਚੜ੍ਹਦੀ ਲਈ ਕੀਤੀ ਹੈ ਉੱਥੇ ਅਸੀਂ ਇਹ ਵੀ ਅਰਦਾਸ ਕਰਦੇ ਕਿਉਂਕਿ ਸਾਡਾ ਜਿਹੜਾ ਗੁਰੂ ਹੈ ਸਮਰੱਥ ਗੁਰੂ ਸਿਰ ਹੱਥ ਧਰਿਓ ਉਹ ਸਰਕਾਰਾਂ ਨੂੰ ਵੀ ਸਮਤ ਬਖਸ਼ੇ ਕਿਉਂਕਿ ਇਸ ਤਰ੍ਹਾਂ ਦਾ ਮਨੁੱਖੀ ਅਧਿਕਾਰਾਂ ਦਾ ਘਾਣ ਹੋ ਰਿਹਾ ਸੋ ਸਰਕਾਰਾਂ ਦੇ ਮਨ 'ਚ ਵੀ ਰਹੇ ਉਹ ਪਾਵੇ ਤਾ ਕਿ ਸਾਡੇ ਉਹ ਬੰਦੀ ਸਿੰਘ ਰਿਹਾ ਹੋ ਕੇ ਆਣ ਸੋ ਅੱਜ ਅਸੀਂ ਸਮੂਹ ਸੰਗਤਾਂ ਦਾ ਜਿਹੜੀ ਇਸ ਮਾਰਚ ਚ ਸ਼ਾਮਲ ਹੋਣ ਪਹੁੰਚੇ ਆ ਉਹਨਾਂ ਦਾ ਕੋਟ ਕੋਟ ਧੰਨਵਾਦ ਤੇ ਹੁਣ ਅਸੀਂ ਇੱਥੇ ਤੋਂ ਰਵਾਨਾ ਹੋ। ਮੈਮੋਰੰਡਮ ਕਿੱਥੇ ਦਿੱਤਾ ਜਾਏਗਾ? ਦੇਖੋ ਉੱਥੇ ਜਾ ਕੇ ਦਿੱਤਾ ਜਾਵੇਗਾ ਉੱਥੇ ਮੋਰਚੇ 'ਚ ਜਾ ਕੇ ਉੱਥੇ ਜਾ ਕੇ। ਪਰ ਸਭ ਕਿੰਨੇ ਕੇਸ ਜੋ ਬਰੀ ਹੋ ਚੁੱਕੇ ਨੇ। ਦੇਖੋ ਉਹਨਾਂ ਦੇ ਜਿਹੜੇ ਕੁੱਲ ਕੇਸ ਸੀ 37 ਕੇਸ ਸੀ। ਤਕਰੀਬਨ 36 ਕੇਸ ਨਿਬੜ ਚੁੱਕੇ ਆ। ਮੇਨ ਕੇਸ ਜਿਹੜਾ ਬਿਆਨਤ ਕਾਂਡ ਹੈ ਉਹ ਚ ਉਹਨਾਂ ਨੂੰ ਉਮਰ ਕੈਟ ਟਿਲ ਡੈਥ ਹੋਈ ਹੈ ਸੋ ਅਸੀਂ ਇਸ ਤੋਂ ਬਾਅਦ ਸੁਪਰੀਮ ਕੋਰਟ ਵੀ ਜਾਣਾ ਇੱਕ ਕੇਸ ਜਿਹੜਾ ਖਰੜ ਦਾ ਪੰਜਾਬ ਦਾ ਉਹ ਉਹਨਾਂ ਦਾ ਪੈਂਡਿੰਗ ਪਿਆ ਪਰੰਤੂ ਲਗਾਤਾਰ ਕੌਮੀ ਇਨਸਾਫ ਮੋਰਚੇ ਵੱਲੋਂ ਇੱਕ ਮੰਗ ਕੀਤੀ ਜਾ ਰਹੀ ਹੈ ਕਿ ਉਹਨਾਂ ਦੇ ਜਿੰਨੇ ਕੇਸ ਪੰਜਾਬ ਦੇ ਹਨ ਉਹਨਾਂ ਨੂੰ ਪੰਜਾਬ ਲਿਆਉਣਾ ਬਣਦਾ ਕਾਨੂੰਨ ਮੁਤਾਬਕ ਪਰੰਤੂ ਸਰਕਾਰਾਂ ਉਹਨਾਂ ਨੂੰ ਪੰਜਾਬ ਨਹੀਂ ਸ਼ਿਫਟ ਕਰ ਰਹੀਆਂ ਸੋ ਇਹ ਇਸ ਤਰ੍ਹਾਂ ਦਾ ਹੈ ਜਿਹੜਾ ਸਿੱਖਾਂ ਨਾਲ ਵਿਤਕਰਾ ਕੀਤਾ ਜਾਂਦਾ ਇਹ ਕਾਨੂੰਨ ਵੀ ਦੋਗਲਾਪਨ ਕਾਨੂੰਨ ਦਾ ਹੋਰਾਂ ਬਹੁਤ ਗਿਣਤੀ ਵਾਸਤੇ ਹੋਰ ਕਾਨੂੰਨ ਹੈ ਘੱਟ ਗਿਣਤੀਆਂ ਵਾਸਤੇ ਭਾਵੇਂ ਮੁਸਲਮਾਨ ਭਾਈਚਾਰਾ ਸਾਈ ਭਾਈਚਾਰਾ ਜਾਂ ਸਿੱਖ ਉਹਨਾਂ ਵਾਸਤੇ ਕਾਨੂੰਨ ਹੈ ਇਹ ਅਗਲਾ ਸਟੈਪ ਕੀ ਹੋਵੇਗਾ ਜੀ ਇਸ ਤੋਂ ਬਾਅਦ ਦੇਖੋ ਅਗਲਾ ਪ੍ਰੋਗਰਾਮ ਲੁਕਿਆ ਜਾਏਗਾ ਪ੍ਰੋ ਮੋਰਚੇ ਵੱਲੋਂ ਜੋ ਵੀ ਪ੍ਰੋਗਰਾਮ ਹੋਵੇਗਾ ਅੱਜ ਤੋਂ ਬਾਅਦ ਅਗਰ ਆ ਕੀ ਨਾਮ ਹੈ ਜੀ ਤੁਹਾਡਾ ਮੇਰਾ ਨਾਮ ਪਾਲ ਸਿੰਘ ਫਰਾਂਸ ਜੀ ਕੀ ਜਿਹੜੀ ਆਰਗੇਨਾਈਜ਼ ਕੀਤਾ ਗਿਆ ਹੈ ਇਹ ਮਾਰਚ ਕੀ ਮਾਰਚ ਹੈ ਜੀ ਇਹਦਾ ਮੋਟਿਵ ਕੀ ਹੈ ਮੋਟਿਵ ਹੈ ਜੀ ਜਿਹੜੀ ਇੱਕ ਬੰਦਾ ਹੁੰਦਾ ਸੁੱਤਾ ਉਹਨੂੰ ਜਗਾਇਆ ਜਾ ਸਕੇ ਇੱਕ ਬੰਦਾ ਹੁੰਦਾ ਠੀਠ ਹੋਇਆ ਜਿਹਨੂੰ ਪੰਜਾਬੀ ਚ ਕਹਿੰਦੇ ਕੇਸੜਮਾਰੀ ਸਰਕਾਰ ਨੇ ਸਾਡੀਆਂ ਮੰਗਾਂ ਪਰਤੀ ਕੇਸੜਮਾਰੀ ਹੈ ਦੋਹਾਂ ਨੇ ਉਹਨੂੰ ਜਗਾਉਣ ਵਾਸਤੇ ਵੀ ਲੋਕ ਸ਼ਕਤੀ ਨਾਲ ਲੋਕ ਮੋਟਾ ਦਾ ਬਣਿਆ ਤੇ ਲੋਕ ਇਹ ਚਾਹੁੰਦੇ ਨੇ ਆ ਇਹਨਾਂ ਦੀਆਂ ਕੌਮੀ ਇਨਸਾਫ ਮੋਰਚੇ ਦੀਆਂ ਜਾਇਜ਼ ਮੰਗਾਂ ਨੇ ਮੰਨੋ ਇੱਕ ਤਹੇਜੀ ਦੂਸਰਾ ਲੋਕਾਂ ਵਿੱਚ ਚੇਤਨਤਾ ਲਿਆਉਣ ਲਈ ਜਾਗਰੂਤਾਂ ਲਾਉਣ ਲਈ ਵੀ ਤੁਸੀਂ ਲੋਕਾਂ ਨੂੰ ਲੁੱਟੇ ਗਏ ਕੁੱਟੇ ਗਏ ਹੁਣ ਤੱਕ ਕੁੱਟਿਆ ਤੁਹਾਨੂੰ ਸਰਕਾਰਾਂ ਨੇ ਤੇ ਜਿਹੜੇ ਅਸੀਂ ਬੈਠੇ ਆ ਸਾਡੀਆਂ ਹੁਣ ਤੱਕ ਕੀ ਕੀ ਉਪਲਬਧੀਆਂ ਹੋਈਆਂ ਸਾਨੂੰ 1 ਸਾਲ ਤੇ ਅੱਜ ਚੌਥਾ ਦਿਨ ਹੈ ਠੰਡਾ ਵਿੱਚ ਕੋਰੇਆ ਵਿੱਚ ਬਾਰਫਾਂ ਵਿੱਚ ਝਖੜਾ ਮੀਆਂ ਵਿੱਚ ਤਪਸ਼ ਵਿੱਚ ਅਸੀਂ ਉੱਥੇ ਬੈਠੇ ਹੋਏ ਆ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ ਹੋਇਆ ਤੇ ਅਸੀਂ ਵੀ ਅਸੀਂ ਕੋਈ ਸਦਾਈ ਨਹੀਂ ਹੋਰ ਕਦੇ ਵੀ ਮਾਵਾਂ ਨੂੰ ਪੱਤਨੂ ਬਜ਼ੁਰਗਾ ਨੂੰ ਬੱਚਿਆਂ ਨੂੰ ਉੱਥੇ ਇੰਨੀ ਠੰਡ ਦੇ ਵਿੱਚ ਬਿਠਾਈਏ ਸੋ ਸਾਡਾ ਕੀ ਮੰਗਾ ਨੇ ਜਾਇਜ਼ ਮੰਗਾ ਨੇ ਇਹ ਲੋਕਾਂ ਵਿੱਚ ਚੇਤਨਤਾ ਲਿਆਉਣ ਲਈ ਕੀ ਕੀ ਹੁਣ ਉਪਲਬਧੀਆਂ ਹੋਈਆਂ ਨੇ ਹੁਣ ਤੱਕ ਕੀ ਕੀ ਹੋ ਸਕਦੀਆਂ ਨੇ ਔਰ ਕਿਵੇਂ ਹੋ ਸਕਦੀਆਂ ਨੇ ਉਹਦੇ ਵਾਸਤੇ ਚੇਤਨ ਦਾ ਮਾਰ ਰੋਸ ਮਾਰਚ ਵੀ ਆ ਚੇਤਨਤਾ ਮਾਰਚ ਵੀ ਆ ਇਹ ਲੋਕਾਂ ਵਿੱਚ ਜਾਗਰਤਾ ਲਾਉਣ ਦੀ ਕੋਈ ਬਾਤ ਕਿਤੇ ਤੋਂ ਕਿਤੇ ਤੱਕ ਜਾਵੇਗਾ ਮਾਰਚ ਇਹ ਇੱਥੋਂ ਜੋਤੀਸੂਤ ਤੋਂ ਜੋ ਛੀਤਾਂ ਦੀ ਪਾਕ ਪਵਿੱਤਰ ਧਰਤੀ ਹੈ ਚੰਨਸ਼ੂਪਰਾ ਜਿਹਦੇ ਵਰਗੀ ਧਰਤੀ ਦੀ ਦੁਨੀਆ ਤੇ ਕੋਈ ਬੰਗੀ ਵੀ ਨਹੀਂ ਜਿਹਦੇ ਇਦਾਂ ਦੀ ਕਿਤੇ ਨਹੀਂ ਹੋਇਆ ਵਿੱਚ 7 ਸਾਲ ਦੇ 9 ਸਾਲ ਦੇ ਬੱਚਿਆਂ ਨੇ ਉਸ ਸਮੇਂ ਦੇ ਰਾਜੇ ਨੂੰ ਉਸ ਸਮੇਂ ਦੇ ਜੱਜ ਨੂੰ ਮੰਤਰੀਆਂ ਨੂੰ ਨੇਰੁੱਤਰ ਕੀ ਕਦੇ ਸ਼ਹਾਦਤ ਪੀਂ ਜਾਂਮ ਪੀਤਾ ਹੋਵੇ ਇਹ ਖੜੀਆਂ ਸੋਰੇ ਦੀਆਂ ਮੋਹਰਾ ਲੈ ਕੇ ਉਹ ਜਗ੍ਹਾ ਦਿੱਤੀ ਹੋਈ ਸੰਸਕਾਰ ਉੱਥੋਂ ਸੀ ਚੱਲੇਗਾ ਜੀ ਇਹ ਚੁੰਨੀ ਆਪਣਾ ਹੁੰਦਾ ਹੋਇਆ ਇਥੋਂ ਸਿੱਧਾ ਇਹ ਕومیਰ ਸਾਹਿਬ ਉੱਥੇ ਜੋ ਵੀ ਪੀਐਸ ਚੰਡੀਗੜ੍ਹ ਦੀਆਂ ਗੁਰੂਹਾਂ ਤੇ ਲੱਗਾ ਉੱਥੇ ਸੁਣਾਉਂਦੇ ਇਹ ਮੰਗ ਪੱਤਰ ਵਗੈਰਾ ਜੋ ਕੋਈ ਹਾਂ ਜੀ ਉਹ ਅੱਜ ਮੰਗ ਪੱਤਰ ਸਿਰਫ ਸੀਐਮ ਨੂੰ ਦਿੱਤਾ ਜਾਵੇਗਾ ਜੀ ਉੱਥੇ ਪੰਚਾਇਤ ਸੱਤ ਸਿੱਖ ਜਾਣਗੇ ਹੋ ਸਕਦਾ ਉਹ ਸਾਡੇ ਕੋਲ ਲੈ ਕੇ ਜਾਣੇ ਦੇਖਾਂਗੇ ਉੱਥੇ ਜਾ ਕੇ ਕੀ ਬਣਦਾ ਉੱਥੇ ਮੰਗ ਪੱਤਰ ਦਿੱਤਾ ਜਾਏਗਾ ਵੀ ਤੂੰ ਸਾਡੀਆਂ ਮੰਗਾਂ ਕਿਉਂ ਨਹੀਂ ਮੰਨਦਾ ਸਾਰੇ ਮੰਤਰੀ ਸਾਰਾ ਪ੍ਰਸ਼ਾਸਨ ਕਹਿੰਦਾ ਮੰਗਾਂ ਜਾਇਜ਼ ਨਹੀਂ ਫੇ ਨਾ ਮੰਗਣ ਦੀ ਤੇਰੇ ਚ ਕੀ ਅਰਥ ਹੈ ਤੇ ਅਗਲਾ ਸਟੈਪ ਕੀ ਹੋਏਗਾ ਜੀ ਜਲਦੀ ਨਾ ਕੋਈ ਮੰਗ ਨਹੀਂ ਅਗਲਾ ਸਟੈਪ 20 20 ਜਨਵਰੀ ਨੂੰ ਜੀ ਸ੍ਰੀ ਚਰਵਾਰ ਨੂੰ ਅਸੀਂ ਜਿਹੜਾ ਚੰਡੀਗੜ੍ਹ ਆ ਉਹਦੇ ਰਾਹ ਖੋਲ ਰਹੇ ਹਾਂ ਜੀ ਰਾਹ ਖੋਲਣ ਤੋਂ ਬਾਅਦ ਜਿੰਨੇ ਟੋਲ ਆ ਲੋਕ ਟੋਲ ਨਹੀਂ ਦੇਣਗੇ ਜਿਹੜਾ ਪੁੱਤ ਆ ਸੇ ਗਰਜਾ ਸੇ ਹੋਇਆ ਜਿਹੜੇ ਜਕੜਿਆਖਾਹ ਨੂੰ ਕਿਹਾ ਸੀ ਤੇਰਾ ਇੱਕ ਆਨਾ ਗੱਡਾ ਤਕਾ ਖੋਤਾ ਟੈਕਸ ਅਸੀਂ ਉਹ ਟੈਕਸ ਉੱਤੋਂ ਤੜ੍ਹ ਘੰਟੇ ਨਹੀਂ ਖਤਮ ਕਰਨਾ ਲੋਕਾਂ ਨੂੰ ਦੇਣ ਦੱਸਣਾ ਵੀ ਅਸੀਂ ਕਿਉਂ ਬੈਠੇ ਆ ਜੇ ਨਾ ਸਰਕਾਰ ਮੰਨੀ ਫੇ ਚੰਡੀਗੜ੍ਹ ਦੇ ਰਾਹ ਬੰਦ ਕਰਾਏ ਸਾਡੇ ਕੋਈ ਹਿਲਾਸ ਨਹੀਂ ਮੇਰੇ ਨਾਲ ਦਾਸ ਇਕਬਾਲ ਸਿੰਘ ਦਿੱਲੀ ਤੋਂ ਤੁਸੀਂ ਜਿਹੜੇ ਮੀਡੀਆ ਪਾਈਆਂ ਨੇ ਤੇ ਮੋਟਿਵ ਕੀ ਹੈ ਮੋਟਿਵ ਕੀ ਹੈ ਭਾਜੀ ਮੋਟਿਵ ਇਹ ਹੈ ਕਿ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਸਾਡੇ ਜਿਹੜੇ ਬੰਦੇ ਸਿੰਘ ਨੇ 29 29 ਸਾਲ ਜਿਹੜਾ ਨਜਾਇਜ਼ ਬੰਦ ਕੀਤੇ ਨੇ ਆਪਣੀ ਸਜਾਵਾਂ ਵੀ ਪੂਰੀਆਂ ਕਰ ਚੋ ਜੱਜ ਕੇ ਹਲੇ ਸਜ਼ਾ ਕੋਈ ਨਹੀਂ ਹੋਈ ਦੋਸ਼ ਕੋਈ ਨਹੀਂ ਹੋਇਆ ਦੋਸ਼ ਸਾਬਤ ਨਹੀਂ ਹੋਇਆ ਦੋਸ਼ ਲੱਗਾ ਹੈ ਦੋਸ਼ ਸਾਬਤ ਨਹੀਂ ਹੈ ਉਸ ਤੋਂ ਬਾਅਦ ਵੀ ਸਾਡੇ ਜਿਹੜੇ ਬੰਦੀ ਸਿੰਘ ਜਿਹੜੇ ਨੇ ਉਹ ਜੇਲ੍ਹਾਂ ਚ ਬੰਦ ਨੇ ਤੇ ਪਿਛਲੀ ਵਾਰ ਵੀ ਆਹ ਤੋਂ ਦੋ ਦੋ ਸਾਲ ਪਹਿਲਾਂ ਜਦੋਂ ਰਾਜੇਪਾਲ ਕੋਲ ਗਏ ਸੀ ਕਿ ਮੈਮੋਰੰਡਮ ਦੇਣ ਵਾਸਤੇ ਉਹਨੂੰ ਦਿੱਤਾ ਸੀ ਤੇ ਉਹਨੇ ਇਹ ਗੱਲ ਕਹੀ ਸੀ ਛਾਤੀ ਟੋਕੇ ਕਿ ਆਪ ਇਹ ਆਮ ਇਨਸਾਨ سے ਬਾਤ ਨਹੀਂ ਕਰ ਰਹੀ ਮੈਂ ਰਾਜੇਪਾਲ हूं आप ਰਾਜੇਪਾਲ سے ਬਾਤ ਕਰ ਰਹੇ ਹੈਂ ਤੋ ਹਮ ਬੰਦੀ ਸਿੰਘੋ ਕੇ ਬਾਰੇ ਮੈਂ ਸੈਂਟਰ ਸੇ ਬਾਤ ਕਰੇਗੇ ਪਰ ਬਾਟੋ ਉਹ ਮੁਕਰ ਗਿਆ ਰਾਜਾਪਾਲ ਉਹਨੇ ਕਹਾ ਕਿ ਮੇਰੇ ਬਸ ਕੇ ਨਹੀਂ ਹੈ ਤੋ ਉਹਨੂੰ ਅੱਜ ਫਿਰ ਜਗਾਨ ਚੱਲੇ ਆ ਕਿ ਭਾਈ ਤੂੰ ਸਾਡੇ ਨਾਲ ਕਮਿਟਮੈਂਟ ਕੀਤੀ ਸੀਗੀ ਤੇ ਸਾਨੂੰ ਲਿਖਤੀ ਦੇ ਕਿ ਵੀ ਮੇਰੇ ਬਸਕਾ ਨਹੀਂ ਹੈ ਕੋਈ ਸਿੰਘਾਂ ਦੀ ਰਿਹਾਈ ਹੋਈ ਵੀ ਹੈ ਹਾਂਜੀ ਕੋਈ ਕੋਈ ਤਿੰਨ ਸਿੰਘਾਂ ਦੀ ਰਿਹਾਈ ਹੋਈ ਹੈ ਪੱਕੀ ਔਰ ਸਾਡੇ ਜਥੇਦਾਰ ਜਗਤਾਰ ਸਿੰਘ ਹਵਾਰਾ ਜੀ ਦੇ ਜਿਹੜੇ ਤਿੰਨ ਕੇਸ ਨੇ ਉਹਨਾਂ ਤੋਂ ਵੀ ਬਾਇਜਤ ਭਰੀ ਹੋਏ ਨੇ ਇੱਕ ਕੇਸ ਜਿਹੜਾ ਖੜਾੜਦਾ ਰਹਿ ਗਿਆ ਉਹ ਦੀ ਤਰੀਕ 8 ਤਰੀਕ ਸੀਗੀ ਹੁਣ 15 ਤਰੀਕ ਪਈਏ ਆਉਣ ਵਾਲੇ ਸਮੇਂ 'ਚ ਉਹ ਵੀ ਗੁਰੂ ਸਾਹਿਬ ਦੀ ਕਿਰਪਾ ਸਦਕਾ ਬਾਇਜਤ ਭਰੀ ਹੋਣਗੇ ਔਰ ਇੱਕ ਕੇਸ ਰਾਜਕ ਬੰਤੇ ਬੁੱਚੜ ਵਾਲਾ ਉਹ ਸੁਪਰੀਮ ਕੋਰਟ 'ਚ ਉਹਦੀ ਵੀ ਸੁਣਵਾਈ ਹੁਣ ਕਦੇ ਵੀ ਸਾਨੂੰ ਆਵਾਜ਼ ਪੈ ਸਕਦੀ ਏ ਉਹਦੀ ਸੁਣਵਾਈ ਹੋਏਗੀ ਔਰ ਚੰਦ ਸਮੇਂ 'ਚ ਜੱਜਦਾਰ ਸਾਹਿਬ ਜਿਹੜੇ ਸੰਗਤਾਂ ਦੇ ਵਿੱਚ ਰੂਬਰੂ ਹੋ ਕਰਕੇ ਸੰਗਤਾਂ ਨੂੰ ਦਰਸ਼ਨ ਦੇਣਗੇ